मैं प्रभाकर आज कपूरथला शहर के संतपुरा मोहल्ले में आया हूँ, जहाँ पे एक काफ़ी पीड़ित औरत गीता जी है, जिनके साथ काफ़ी गलत हो रहा है, लेकिन कोई भी इनकी सुनवाई नहीं कर रहा। आओ इनसे बात करें कि क्या बात हुई है, क्या ये बार बार पुलिस थाने जा रही है, क्यों तो क्यों जा रहे हैं। नमस्कार मैडम।
ਨਮਸਕਾਰ।
क्या नाम है आपका?
ਗੀਤਾ।
गीता जी, आप बार बार पुलिस थाने जा रहे हो कि और कहीं अ, किसी मुलाजिम के ऊपर खिलाफ अ, शिकायत कर रहे हो, तो क्या चक्कर है मैडम?
ਸਰ, ਐਕਚੁਅਲੀ ਇੱਕ ਏਐਸਆਈ ਨੇ ਗੁਰਮੀਤ ਸਰ, ਠੀਕ ਹੈ ਜੀ, ਉਹ ਸਾਡੇ ਇੱਥੇ, ਅਸੀਂ ਤਾਂ ਕਾਫੀ ਸਾਲਾਂ ਤੋਂ ਲੁਧਿਆਣੇ ਚਲੇ ਗਏ ਹੋਏ, ਇੱਥੋਂ ਸ਼ਿਫਟ ਹੋ ਗਏ, ਠੀਕ ਹੈ ਜੀ। ਉਸ ਤੋਂ ਪਹਿਲਾਂ ਅਸੀਂ ਇੱਥੇ ਰਹਿੰਦੇ ਸੀਗੇ ਕਪੂਰਥਲੇ, ਅਤੇ ਉਹਦੇ ਵਿੱਚ ਇਹ ਨਾ ਸਾਡੇ ਫੈਮਿਲੀ ਮੈਂਬਰ ਜਿਹੜੇ ਹੈਗੇ, ਮੇਰੇ ਸਹੁਰਾ ਸਾਹਿਬ, ਹਸਬੈਂਡ, ਉਹਨਾਂ ਦੇ ਥੋੜ੍ਹੇ ਬਹੁਤੇ ਵਾਕਫ ਸੀਗੇ ਅਤੇ ਉਹਨਾਂ ਦੀ ਡੈਥ ਤੋਂ ਬਾਅਦ ਵੀ ਇਹ ਸਾਡੇ ਘਰ ਆਉਣੋਂ ਜਾਣੋਂ ਨਹੀਂ ਹਟੇ। ਕਿਸੇ ਬਹਾਨੇ ਆ ਜਾਂਦੇ ਸੀਗੇ, ਤੁਹਾਨੂੰ ਕੋਈ ਕੰਮ ਹੈ ਸਾਡੇ ਤਾਈਂ ਦੱਸੋ, ਕੋਈ ਹੈਲਪ ਦੀ ਲੋੜ ਆ। ਅਸੀਂ ਅਸੀਂ ਇਹਨੂੰ ਕਦੀ ਨਹੀਂ ਕਿਸੇ ਹੈਲਪ ਵਾਸਤੇ ਕਿਹਾ, ਠੀਕ ਆ ਜੀ। ਇਹਨੇ ਘਰੇ ਆਉਣਾ, ਸਾਡੇ ਬੱਚਿਆਂ ਨੂੰ ਹੁਣੇ ਘਰ ਬਹਾਨੇ ਨਾਲ ਭੇਜ ਦੇਣਾ ਬਾਹਰ, ਪੈਸੇ ਲੈ ਲਓ, ਕੁਛ ਖਾਣ ਨੂੰ ਲਿਆ ਦਿਓ, ਯੇ ਉਹ। ਇਹਨੇ ਬਿਨਾਂ ਮੇਰੇ ਇਜਾਜ਼ਤ ਦੇ, ਬਿਨਾਂ ਮੇਰੀ ਮਰਜ਼ੀ ਦੇ ਇਹਨੇ ਕੁੰਡੇ ਸਾਡੇ ਘਰ ਦੇ ਲਾ ਕੇ ਅਤੇ ਮੇਰੇ ਨਾਲ ਜ਼ਬਰਦਸਤੀ ਕਰਨੀ। ਸਰ, ਮੇਰਾ ਨਾ ਚਾਚਾ, ਨਾ ਤਾਇਆ ਸਹੁਰਾ, ਨਾ ਮੇਰਾ ਦਿਓਰ, ਨਾ ਮੇਰਾ ਜੇਠ, ਨਾ ਮੇਰਾ ਮਾਮਾ ਸਹੁਰਾ, ਕੋਈ ਨਹੀਂ ਹੈਗਾ ਮੇਰੀ ਫੈਮਿਲੀ 'ਚੋਂ। ਮੈਂ ਉੱਥੇ ਮੁਹੱਲਾ ਇਹਦੇ ਕਰਕੇ ਹੀ ਚਾਰ ਸਾਲ ਪਹਿਲਾਂ ਛੱਡ ਦਿੱਤਾ ਵਾ, ਮੈਂ ਲੁਧਿਆਣੇ ਚਲੇ ਗਈ ਹਾਂ। ਹੁਣ ਵਾਪਸ ਆਈ ਹਾਂ, ਫਿਰ ਉਹੀ ਪ੍ਰੋਬਲਮਾਂ ਮੇਰੇ ਵਾਸਤੇ ਖੜ੍ਹੀਆਂ ਹੋ ਗਈਆਂ। ਇਹ ਬਿਨਾਂ ਦੱਸਿਆ ਸਾਡੇ ਘਰੇ ਆ ਜਾਂਦਾ ਵਾ, ਬਿਨਾਂ ਗੱਲੋਂ ਮੈਨੂੰ ਆ ਕੇ ਪਰੇਸ਼ਾਨ ਕਰਦਾ ਵਾ। ਹੁਣ ਚੌਦਾਂ ਤਰੀਕ ਨੂੰ ਇਹ ਫਿਰ ਸਾਡੇ ਘਰੇ ਆ ਗਿਆ, ਆ ਕੇ ਮੈਨੂੰ ਕਹਿ ਰਿਹਾ ਮੇਰੇ ਫੈਮਿਲੀ ਮੈਂਬਰ ਕੋਈ ਨਹੀਂ, ਰੋਟੀ ਬਣਾ ਦੇ। ਮੈਂ ਕਿਹਾ ਮੇਰੇ ਘਰੇ ਹੈ ਨਹੀਂ ਕੋਈ ਦਾਲ ਸਬਜ਼ੀ ਬਣੀ ਹੋਈ। ਮੈਂ ਬਹਾਨਾ ਵੀ ਮਾਰਿਆ ਕਿ ਘਰੋਂ ਚੱਲ ਜੂਗਾ। ਮੈਨੂੰ ਕਹਿੰਦਾ ਮੇਰੇ ਨਾਲ ਚੱਲ, ਬਾਜ਼ਾਰ ਚੱਲ, ਸਬਜ਼ੀ ਲੈ ਕੇ ਆ। ਮੈਂ ਕਿਹਾ ਮੈਂ ਕਾਹਤੋਂ ਕਿਤੇ ਜਾਵਾਂ, ਤੂੰ ਖਾਣੀ ਲੈ ਆ। ਮੈਂ ਇਹ ਸੋਚਿਆ ਕਿ ਚੱਲ ਜੂਗਾ, ਮੈਂ ਜਿੰਦ ਲਾ ਕੇ ਘਰੋਂ ਚੱਲ ਜੂੰਗੀ। ਇਹ ਮੈਨੂੰ ਜ਼ਬਰਦਸਤੀ ਆਪਣੇ ਨਾਲ ਬਾਜ਼ਾਰ ਲੈ ਗਿਆ। ਉਸ ਤੋਂ ਥੋੜ੍ਹੇ ਟਾਈਮ ਬਾਅਦ ਜਿੱਦਾਂ ਹੀ ਮੈਂ ਵਾਪਸ ਆਉਂਦੀ ਹਾਂ, ਇੱਕ ਇਹਨਾਂ ਦੇ ਪਿੱਛੇ ਕੋਈ ਰਾਣੀ ਨਾਂ ਦੀ ਲੇਡੀਜ਼, ਇੱਕ ਉਹਦਾ ਬੇਟਾ, ਹੋਰ ਪਤਾ ਨਹੀਂ ਕੌਣ ਕੌਣ ਸੀਗੇ, ਮੇਰੇ ਘਰ ਦੇ ਬਾਹਰ ਨਾ ਗਾਲੀ ਗਲੋਚ ਕਰਨ ਡੇ ਸੀਗੇ ਬਹੁਤ ਜ਼ਿਆਦਾ। ਮੈਨੂੰ ਪੜੋਸੀਆਂ ਨੇ ਮੇਰੇ ਬੇਟੇ ਦੇ ਫੋਨ ਤੋਂ ਫੋਨ ਕੀਤਾ, ਠੀਕ ਆ ਜੀ, ਕਿ ਤੇਰੇ ਘਰ ਦੇ ਬਾਹਰ ਕੋਈ ਗਾਲਾਂ ਕੱਢਦੇ ਪਏ। ਮੈਂ ਉੱਥੋਂ ਭੱਜੀ ਆਈ ਹਾਂ। ਮੈਂ ਆ ਕੇ ਦੇਖਿਆ ਵਾ ਜੀ, ਉਹ ਜਨਾਨੀ ਨੇ ਮੇਰੇ ਘਰ ਦੇ ਬਾਹਰ ਖੜ੍ਹੀ ਆ, ਬਹੁਤ ਗੰਦ ਵੱਢਣ ਡਈ ਆ ਜੀ, ਬਹੁਤ ਗਾਲਾਂ ਕੱਢਣ ਡਈ ਆ। ਬਾਅਦ ਵਿੱਚ ਮੈਨੂੰ ਦੇਖ ਕੇ ਹੋਰ ਜ਼ਿਆਦਾ ਕੱਢਣ ਲੱਗ ਪਈ, ਇੱਟਾਂ ਚੱਕੀਆਂ, ਮੇਰੇ ਘਰ ਦੇ ਇੱਟਾਂ ਮਾਰਨ ਲੱਗ ਪਈ। ਮੈਂ ਉਹਨੂੰ ਬਹੁਤ ਹੱਥ ਜੋੜੇ, ਮੈਂ ਕਿਹਾ ਭੈਣ, ਮੈਂ ਇੱਥੇ ਕਿਰਾਏ 'ਤੇ ਰਹਿੰਦੀ ਹਾਂ, ਮੈਨੂੰ ਗਾਲਾਂ ਨਾ ਕੱਢ, ਮੇਰੀ ਬਹੁਤ ਬੇਇੱਜ਼ਤੀ ਹੋ ਰਹੀ ਆ, ਤੂੰ ਆਪਣੇ ਘਰ ਚੱਲ ਜਾ। ਮੈਨੂੰ ਅੱਗੇ ਕਹਿੰਦੀ ਮੇਰੇ ਨਾਲ ਗੁਰਮੀਤ।
ਉੱਨੀ ਸੌ ਨੱਬੇ ਸਾਲ ਦਾ ਰਹਿ ਰਿਹਾ ਵਾ ਜੀ, ਵੀ ਇਹ ਮੇਰੇ ਨਾਲ ਗਲਤ ਵਾ, ਇਹ ਆ ਉਹ ਆ, ਤੇਰੇ ਘਰ ਬੈਠਾ ਕੀ ਕਰਦਾ? ਮੈਂ ਕਿਹਾ ਸਾਹਮਣੇ ਬੈਠਾ ਭਰਾ, ਪੁੱਛ ਲਾ। ਇੰਨੀ ਗੱਲ ਜਦੋਂ ਮੈਨੂੰ ਕਹੀ ਆ, ਇਹ ਸਾਰੇ ਹੀ ਘਰ ਦੇ ਮੇਰੇ ਅੰਦਰ ਵੜ ਗਏ ਆ ਜੀ। ਸਾਰੇ ਵਿੱਚ ਉਹ ਏਐਸਆਈ ਵੜ ਗਿਆ, ਸਾਰੀ ਫੈਮਿਲੀ ਵੜ ਗਈ ਇਹਦੇ ਨਾਲ ਜੋ ਜੋ ਮੈਂਬਰ
ਅੱਛਾ ਮੈਡਮ, ਜਿਹੜਾ ਗੁਰਮੀਤ ਸਿੰਘ ਆ, ਕਿੱਥੇ ਉਹਨਾਂ ਦੀ ਡਿਊਟੀ ਹੈ ਇਸ ਟਾਈਮ?
ਉਹਨਾਂ ਦੀ ਡਿਊਟੀ ਟਾਂਡੇ ਆ ਜੀ। ਫਿਰ ਇਹ ਜਨਾਨੀ ਨੇ ਬਾਹਰ ਮੈਨੂੰ ਤੇਲ ਪਾ ਕੇ ਸਾੜਨ ਦੀਆਂ ਧਮਕੀਆਂ ਦਿੱਤੀਆਂ। ਫਿਰ ਇਹਨੇ ਤੇਲ ਮੰਗਵਾਇਆ, ਤੇਲ ਪਾਉਣ ਲੱਗੀ ਆ। ਬਾਅਦ ਚ ਇਹਨੂੰ ਏਐਸਆਈ ਕਹਿੰਦਾ ਕਹਿੰਦਾ ਪਾ ਲਾ ਤੇਲ, ਮੈਂ ਦੇਖਦਾ। ਫਿਰ ਉਹ ਇਹਦੇ ਨਾਲ ਹ- ਗਾਲੀ ਗਲੋਚ ਹੋਏ ਆ। ਫਿਰ ਉਹ ਉਹਨੂੰ ਕਹਿੰਦੀ ਕਹਿੰਦੀ ਮੇਰੇ ਨਾਲ ਘਰ ਚੱਲ, ਤੂੰ ਇੱਥੇ ਕੀ ਕਰਦਾ ਖੜਾ? ਉਹ ਇਹਨੂੰ ਫੜ ਕੇ ਜ਼ਬਰਦਸਤੀ ਆਪਣੇ ਘਰੇ ਲੈ ਗਈ ਆ। ਮੈਨੂੰ ਨਹੀਂ ਪਤਾ ਜ਼ਬਰਦਸਤੀ ਲੈ ਕੇ ਗਈ ਕਿ ਇਹਨਾਂ ਦਾ ਕੀ ਇਹਨਾਂ ਦਾ ਮਸਲਾ ਵਾ ਜੀ। ਬਾਅਦ ਵਿੱਚ ਮੈਂ ਸੌ ਨੰਬਰ 'ਤੇ ਫੋਨ ਕੀਤਾ ਜੀ, ਮੈਂ ਪੁਲਿਸ ਸੱਦੀ। ਮੈਂ ਕਿਹਾ ਇੱਦਾਂ ਦਾ ਕਰਕੇ ਇੱਕ ਏਐਸਆਈ ਆਇਆ ਸੀ ਜੀ, ਇਹਨੇ ਆਹ ਪ੍ਰੋਬਲਮ ਕੀਤੀ ਹੈ ਜੀ। ਮੈਂ ਐਸਐਚਓ ਸਰ ਨੂੰ ਫੋਨ ਕੀਤਾ, ਠੀਕ ਆ ਜੀ। ਫਿਰ ਮੈਂ ਥਾਣੇ ਜਾ ਕੇ ਕੰਪਲੇਨ ਲਿਖ ਕੇ ਦਿੱਤੀ ਹੈ ਜੀ, ਮੇਰੇ ਨਾਲ ਆਹ ਪ੍ਰੋਬਲਮ ਹੋਈ ਹੈ ਜੀ, ਮੇਰੇ ਘਰ ਆਹ ਅੱਜ ਘਟਨਾ ਵਾਪਰੀ ਆ। ਉਹ ਜਨਾਨੀ ਮੈਨੂੰ ਇਹ ਕਿਹਾ, ਜੇ ਤੂੰ ਘਰ 'ਚ ਹੁਣ ਬੈਠੀ ਮੈਨੂੰ ਦਿਖੀ, ਮੈਂ ਥੋੜ੍ਹੀ ਦੇਰ ਬਾਅਦ ਮੁੰਡੇ ਲੈ ਕੇ ਆਉਂਗੀ, ਮੈਂ ਤੇ ਤੇਲ ਪਾਉਂਗੀ, ਮੈਂ ਤੇਰੇ 'ਤੇ ਹਮਲਾ ਕਰੂੰਗੀ। ਮੈਂ ਸਰ ਉੱਥੇ ਕੰਪਲੇਨ ਲਿਖ ਕੇ ਦਿੱਤੀ। ਜਦੋਂ ਮੇਰੀ ਉਹਨਾਂ ਨੇ ਇੰਨੀ ਪੂਰੀ ਤਰ੍ਹਾਂ ਗੱਲ ਨਹੀਂ ਸੁਣੀ, ਉਹਨਾਂ ਨੇ ਮੇਰੀਆਂ ਉੱਦਾਂ ਹੀ ਇੱਕ ਦੋ ਲਾਈਨਾਂ ਲਿਖ ਕੇ ਤੇ ਮੇਰੇ ਕੋਲ ਸਾਈਨ ਕਰਾ ਲਏ, ਇੱਥੇ ਸਾਈਨ ਕਰ ਜਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਤਾਂ ਸੁਣ ਲਓ। ਕਹਿੰਦੇ ਸਵੇਰੇ ਸੁਣਾ ਦੀ ਜੋ ਸੁਣਾਈ। ਬਾਅਦ 'ਚ ਜੀ ਮੈਂ ਚਾਰ ਦਿਨ ਹੋ ਗਏ ਘਰ ਉੱਥੇ ਦੇ ਗੇੜੇ ਮਾਰਨ ਦੀ, ਮੈਨੂੰ ਕਿਸੇ ਨੇ ਨਹੀਂ ਸੁਣੀ। ਹਾਰ ਕੇ ਮੈਂ ਐਸਐਸਪੀ ਦੇ ਹੁਣ ਦਰਖਾਸਤ ਦਿੱਤੀ ਹੈ ਜੀ। ਤੇ ਮੇਰੀ ਰਿਕੁਐਸਟ ਵਾ, ਬੇਨਤੀ ਆ ਜੀ, ਮੈਂ ਬਹੁਤ ਪਰੇਸ਼ਾਨ ਆ। ਮੈਂ
ਤੇ ਮੈਡਮ ਆਹ ਦੱਸੋ, ਗੁਰਮੀਤ ਜੀ ਤੁਹਾਨੂੰ ਮਤਲਬ ਕਿਦੋਂ ਦੇ ਸੰਬੰਧ ਬਣਾ ਕੇ ਬੈਠੇ ਹੋਏ ਆ, ਜ਼ਬਰਦਸਤੀ ਸੰਬੰਧ ਜੋ ਕਹਿ ਰਹੇ ਹੋ?
ਸਰ, ਮੇਰੇ ਹਸਬੈਂਡ ਬਾਹਰ ਚਲੇ ਗਏ ਸੀਗੇ, ਮੇਰੇ ਸਹੁਰਾ ਸਾਹਿਬ ਦੀ ਡੈਥ ਹੋ ਗਈ ਸੀਗੀ, ਮੇਰੇ ਫੈਮਿਲੀ 'ਚ ਹੋਰ ਕੋਈ ਨਹੀਂ ਸੀ ਇੱਥੇ। ਇਹ ਮੈਂ ਪਹਿਲਾਂ ਵੀ ਗੱਲ ਕਹਿ ਚੁੱਕੀ ਹਾਂ ਜੀ, ਇਹ ਬਹਾਨੇ ਨਾਲ ਘਰੇ ਆਉਂਦਾ ਸੀਗਾ, ਇਕੱਲੇ ਰਹਿ ਰਹੇ ਹੋ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਆ, ਜੇ ਵੋ। ਇਹਨੇ ਆ ਕੇ ਬਹਿ ਜਾਣਾ, ਨਾ ਇਹਨੂੰ ਅਸੀਂ ਸੱਦਣਾ, ਨਾ ਇਹਨੂੰ ਅਸੀਂ ਬੁਲਾਉਣਾ, ਇਹਨੇ ਆਪਣੀ ਮਰਜ਼ੀ ਨਾਲ ਹੀ ਬੂਹਾ ਖੜਕਾ ਦੇਣਾ। ਬੱਚਿਆਂ ਨੇ ਬੂਹਾ ਖੋਲ੍ਹ ਦੇਣਾ, ਬੱਚੇ ਮੇਰੇ ਬਹੁਤ ਛੋਟੇ ਸੀ, ਉਹਨਾਂ ਨੂੰ ਪੈਸੇ ਦੇ ਦੇਣਾ, ਸਾਈਕਲ ਲੈ ਜਾ, ਕੁਛ ਖਾਣ ਨੂੰ ਲੈ ਆ। ਉਹਨਾਂ ਨੂੰ ਕਿੰਨੀ ਕਿੰਨੀ ਦੂਰ ਭੇਜ ਦੇਣਾ ਲੈਣ ਵਾਸਤੇ। ਆਪ ਇਹਨੇ ਅੰਦਰੋਂ ਕੁੰਡੇ ਲਾ ਲੈਣੇ ਆ। ਕਦੀ ਇਹਨੇ ਧਮਕੀਆਂ ਦੇਣੀਆਂ ਜੀ, ਮੈਂ ਅਫਸਰ ਬੰਦਾ ਵਾਂ, ਮੈਂ ਤੇਰਾ ਸਮਾਨ ਚੁਕਾ ਦੂੰਗਾ ਇੱਥੋਂ, ਮੈਂ ਤੇਰੇ 'ਤੇ ਕੋਈ ਕੰਪਲੇਨ ਪਵਾ ਦੂੰਗਾ। ਇਹਨੇ ਮੈਨੂੰ ਬਹੁਤ ਧਮਕੀਆਂ ਦੇਣੀਆਂ, ਕਦੀ ਡਰਾਵੇ ਕੋਈ ਕਿਸੇ ਚੀਜ਼ ਦੇ ਦੇਣੇ। ਮੈਂ ਤਾਂ ਸਰ ਸ਼ਹਿਰ ਹੀ ਛੱਡ ਕੇ ਚਲੀ ਗਈ, ਮੈਂ ਤਾਂ ਕਿੰਨੇ ਸਾਲਾਂ ਵਾਪਸ।
ਤੇ ਮੈਡਮ, ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਤੇ ਪੁਲਿਸ ਵਾਲਿਆਂ ਦਾ ਕੀ ਕਹਿਣਾ ਇਸ ਟਾਈਮ?
ਪੁਲਿਸ ਵਾਲਿਆਂ ਦਾ ਇਹ ਕਹਿਣਾ ਵਾ ਜੀ, ਕੋਈ ਲੇਡੀਜ਼ ਜਿਹੜੀ ਤੇਰੇ ਘਰ ਦੇ ਬਾਹਰ ਆਈ ਆ, ਉਹ ਤੇਰੇ ਨਾਲ ਲੜਦੀ ਪਈ ਆ ਜੀ, ਉਹਦੇ ਵਿੱਚ ਇਸ ਅਫਸਰ ਦਾ ਕੋਈ ਰੋਲ ਨਹੀਂ ਹੈਗਾ ਜੀ। ਇਹ ਅਫਸਰ ਨੂੰ ਅਸੀਂ ਨਹੀਂ ਸੱਦਣਾ ਕਿਸੇ ਗੱਲ ਵਿੱਚ, ਨਾ ਅਸੀਂ ਉਹਦੇ ਤੇ ਕੋਈ ਕਾਰਵਾਈ ਕਰਨੀ ਆ ਜੀ। ਤੇ ਉਹਨਾਂ ਨੇ ਇਹ ਗੱਲ ਕਹੀ ਆ ਮੈਨੂੰ। ਮੈਂ ਕਿਹਾ ਮੇਰੀ ਜਿਹੜੀ ਕੰਪਲੇਨ ਸੀ ਉਹ ਬਸ ਕਹਿੰਦਾ ਤੂੰ ਜੋ ਲਿਖ ਕੇ ਦੇਣਾ ਸੀ ਦੇ ਦਿੱਤਾ, ਤੇ ਅਸੀਂ ਨਹੀਂ ਕੋਈ ਕਾਰਵਾਈ ਕਰਨੀ, ਅਸੀਂ ਅਫਸਰ ਦੇ ਖਿਲਾਫ ਨਹੀਂ ਜਾਣਾ, ਉਹ ਜਿਹੜੀ ਰਾਣੀ ਗਾਲਾਂ ਕੱਢ ਕੇ ਗਈ ਆ ਤੇ ਅਸੀਂ ਉਹਨਾਂ ਬੈ ਉਹਨੂੰ ਸੱਦ ਲੈਂਦੇ ਹਾਂ, ਉਹਨਾਂ ਬਹਿ ਕੇ ਗੱਲ ਕਰ। ਮੈਂ ਕਿਹਾ ਸਰ, ਮੈਨੂੰ ਉਹ ਨਹੀਂ ਜਾਣਦੀ, ਮੈਨੂੰ ਪਤਾ ਹੀ ਨਹੀਂ ਉਹ ਲੇਡੀਜ਼ ਕੌਣ ਆ। ਅਖੇ ਉਹ ਤੇਰੇ 'ਤੇ ਕੰਪਲੇਨ ਦੇ ਕੇ ਗਈ, ਤੂੰ ਉਹਦੇ ਜਾਤਵਾਦ ਦੇ ਖਿਲਾਫ ਬੋਲੀ। ਸਰ ਮੈਂ
ਮੈਡਮ, ਤੁਸੀਂ ਅੱਗੇ ਰਾਣੀ ਨੂੰ ਕਦੇ ਮਿਲੇ ਹੋ ਕਿ ਪਹਿਲੀ ਵਾਰ ਤੁਹਾਡੇ ਘਰ ਹੀ ਆਏ ਸੀਗੇ?
ਸਰ, ਮੈਂ ਉਹਨੂੰ ਕਦੀ ਨਹੀਂ ਦੇਖਿਆ, ਮੈਂ ਉਹਨੂੰ ਕਦੀ ਨਹੀਂ ਦੇਖਿਆ। ਮੈਂ ਤਾਂ ਖੁਦ ਚਾਰ ਸਾਲ ਬਾਅਦ ਆਈ ਹਾਂ। ਮੈਂ ਦੋ ਹਜ਼ਾਰ ਉੱਨੀ ਦੇ ਲਾਸਟ ਵਿੱਚ ਇੱਥੋਂ ਚਲੇ ਗਈ ਸੀਗੀ। ਹੁਣ ਥੋੜ੍ਹਾ ਟਾਈਮ ਹੀ ਹੋਇਆ ਮੈਂ ਆਈ ਹਾਂ, ਉਹ ਵੀ ਮੈਂ ਤਾਂ ਹੀ ਮੇਰਾ ਬੇਟਾ ਇੱਥੇ ਜ ਦੁਬਾਰਾ ਜੋਬ ਕਰਨ ਲੱਗ ਪਿਆ ਵਾ, ਇਸ ਕਰਕੇ ਮੈਂ ਉਹ ਲੇਡੀਜ਼ ਨੂੰ ਨਹੀਂ ਜਾਣਦੀ। ਜਿਹਨੂੰ ਮੈਂ ਜਾਣਦੀ ਨਹੀਂ, ਮੇਰੇ ਵਾਕਫ ਨਹੀਂ, ਫਿਰ ਮੈਨੂੰ ਸਮਝ ਨਹੀਂ ਲੱਗਦੀ ਕਿ ਮੈਂ ਉਹਨੂੰ ਕਿਹੜਾ ਕਿਸੇ ਦੇ ਖਿਲਾਫ ਉਹਨੂੰ ਮੈਂ ਗਾਲ ਕੱਢਤੀ ਜਾਂ ਮੈਨੂੰ ਬੋਲੀ। ਮੈਂ ਉਹਨੂੰ ਕੁਛ ਨਹੀਂ ਬੋਲੀ। ਨਜਾਇਜ਼ ਇਹ ਉਹਨਾਂ ਨੂੰ ਅਫਸਰਾਂ ਨੂੰ ਬਚਾਉਣ ਵਾਸਤੇ, ਸਾਰਿਆਂ ਨੂੰ ਬਚਾਉਣ ਵਾਸਤੇ ਨਜਾਇਜ਼ ਹੀ ਮੇਰੇ 'ਤੇ ਐਲੀਗੇਸ਼ਨ ਲਾ ਰਹੇ ਆ।
ਗੁਰਮੀਤ ਜੀ ਜਿਹੜੇ ਏਐਸਆਈ, ਉਹ ਇਸ ਟਾਈਮ ਕਿੱਥੇ ਰਹਿੰਦੇ ਆ? ਕੁਝ ਦੱਸ ਸਕਦੇ ਹੋ? ਕੁਝ ਪਤਾ ਕਿੱਥੇ ਰਹਿੰਦੇ ਹੋ?
ਅਜੀਤ ਨਗਰ ਸਰ, ਅਜੀਤ ਨਗਰ ਹੈ।
ਜੀ ਨਾ ਜੀ।
ਹਾਂ।
ਤੇ ਹੁਣ ਜੇ ਤੁਸੀਂ ਉਹਨਾਂ ਨੂੰ ਰੋਕਿਆ ਤੇ ਉਹ ਤੁਹਾਨੂੰ ਵਗੈਰਾ ਧਮਕੀਆਂ ਵਗੈਰਾ ਦੇ ਰਹੇ ਨੇ?
ਹਾਂਜੀ ਹਾਂਜੀ, ਉਹ ਮੈਨੂੰ ਹੁਣ ਵੀ ਧਮਕੀਆਂ ਦੇ ਰਹੇ ਆ ਕਿ ਤੂੰ ਥਾਣੇ ਆ ਕੇ ਕੰਪਲੇਨ ਜਿਹੜੀ ਦਿੱਤੀ ਹੈ ਜੀ ਉਹ ਆਪਣੀ ਵਾਪਸ ਲੈ, ਤੇ ਅਸੀਂ ਉਹਦੇ ਤੇਰੇ ਮੁੰਡਿਆਂ ਨੂੰ ਕੋਈ ਨਾ ਕੋਈ ਟੋ ਪਰੇਸ਼ਾਨ ਕਰਾਂਗੇ ਜਾਂ ਤੇਰੇ 'ਤੇ ਕੋਈ ਹਮਲਾ ਕਰਾਵਾਂਗੇ।
ਯਾਨੀ ਕਿ ਤੁਹਾਨੂੰ ਗੁਰਮੀਤ ਸਿੰਘ ਤੋਂ ਖਤਰਾ ਹੈ?
ਹਾਂਜੀ, ਮੈਨੂੰ ਉਹਨਾਂ ਤੋਂ ਵੀ ਖਤਰਾ ਸੀ, ਜਿਹੜੀ ਉਹ ਲੇਡੀਜ਼ ਨਾਲ ਉਹਦੀ ਆਈ ਸੀ, ਜਿਹੜੀ ਕਹਿੰਦੀ ਮੈਂ ਉੱਨੀ ਸੌ ਨੱਬੇ ਤੋਂ ਇਹਨਾਂ ਦੇ ਘਰੇ ਕੰਮ ਕਰਦੀ ਹਾਂ, ਇਹਦੇ ਨਾਲ ਮੇਰੇ ਰਿਲੇਸ਼ਨ ਆ। ਮੈਨੂੰ ਉਹ ਤੇ ਉਹਦੀ ਫੈਮਿਲੀ ਤੋਂ ਵੀ ਖਤਰਾ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਬਸ ਇਹੀ ਮੰਗ ਕਰਦੀ ਹਾਂ ਜੀ, ਮੈਂ ਮੈਨੂੰ ਇਨਸਾਫ ਦਿਵਾਓ। ਇਹ ਜਿਹੜੇ ਅਫਸਰ ਨੇ ਮੇਰੇ ਨਾਲ ਇੰਨੇ ਸਾਲਾਂ ਤੋਂ ਮੈਂ ਪਰੇਸ਼ਾਨ ਹਾਂ, ਇੰਨਾ ਕੁਛ ਮੇਰੇ ਨਾਲ ਹੋ ਚੁੱਕਾ ਵਾ, ਤੇ ਉਹਨਾਂ ਦੇ ਉਹਨਾਂ ਦੇ ਉੱਤੇ ਕੋਈ ਨਾ ਕੋਈ ਜੋ ਵੀ ਹੈਗਾ ਵਾ, ਉਹਨਾਂ ਉਹਨਾਂ ਗੱਲ ਕਰੋ ਤੇ ਮੇਰੀ ਆਹ ਕਾਰਵਾਈ ਕਰਾਓ ਜੀ।
ਨਹੀਂ ਕਿ ਗੁਰਮੀਤ ਸਿੰਘ ਜੀ ਮਤਲਬ ਜਿਹੜੇ ਆ ਕਿ ਤੁਹਾਨੂੰ ਸ਼ੁਰੂ ਤੋਂ ਮਤਲਬ ਜ਼ਬਰਦਸਤੀ ਕਰਦੇ ਆ ਰਹੇ ਆ?
ਹਾਂਜੀ ਸਰ, ਮੇਰੀ ਕੋਈ ਮਰਜ਼ੀ ਨਹੀਂ ਉਹਨੂੰ ਸ਼ੁਰੂ ਤੋਂ ਹੀ ਇਨਸਾਨ ਨੂੰ ਬੁਲਾਉਣ ਵਿੱਚ। ਸਿਰਫ ਮੈਂ ਇਕੱਲੀ ਰਹਿੰਦੀ ਹਾਂ, ਮੇਰਾ ਫੈਮਿਲੀ ਮੈਂਬਰ ਕੋਈ ਨਹੀਂ, ਮੇਰੇ ਬੱਚੇ ਛੋਟੇ ਆ। ਉਹਨੇ ਇਹ ਮਜਬੂਰੀਆਂ ਦਾ ਫਾਇਦਾ ਉਠਾਇਆ ਮੇਰਾ, ਠੀਕ ਆ। ਮੇਰੀ ਮਰਜ਼ੀ ਤੋਂ ਬਿਨਾਂ ਉਹ ਜ਼ਬਰਦਸਤੀ ਮੇਰੇ ਘਰ ਆਉਂਦਾ, ਮੈਂ ਬਹੁਤ ਪਰੇਸ਼ਾਨ ਹੁੰਦੀ ਸੀਗੀ, ਇਸ ਕਰਕੇ ਮੈਂ ਸ਼ਹਿਰ ਹੀ ਛੱਡ ਕੇ ਚਲ ਗਈ। ਹੁਣ ਮੈਂ ਉਹਨੂੰ ਹੱਥ ਜੋੜਦੀ ਰਹਿੰਦੀ ਹਾਂ ਕਿ ਮੇਰੇ ਬੱਚੇ ਵੱਡੇ ਹੋ ਗਏ, ਮੇਰੇ ਘਰ ਨਾ, ਮੇਰੇ ਬੱਚੇ ਵਿਆਹੇ ਗਏ, ਮੇਰੀ ਬਹੁਤ ਬੇਇੱਜ਼ਤੀ ਹੁੰਦੀ ਆ। ਮੈਨੂੰ ਲੋਕੀ ਕਹਿੰਦੇ ਕਿ ਪੁਲਿਸ ਵਾਲੇ ਦੀ ਗੱਡੀ ਤੇਰੇ ਘਰ ਦੇ ਬਾਹਰ ਖੜ੍ਹੀ ਕੀ ਕਰਦੀ ਆ। ਮੈਂ ਬਹੁਤ ਪਰੇਸ਼ਾਨ ਆ, ਮੇਰੇ ਘਰ ਨਾ ਆਇਆ ਕਰ। ਉਹਨੇ ਪਤਾ ਨਹੀਂ ਹੁਣ ਕੀ ਸੋਚ ਕੇ ਉਹਨੇ ਖੁਦ ਉਹਨਾਂ ਨੂੰ ਸੱਦਿਆ ਵਾ ਜਾਂ ਉਹ ਆਪਣੀ ਮਰਜ਼ੀ ਨਾਲ ਲੇਡੀਜ਼ ਆਈਆਂ ਵਾ। ਇਹ ਪੂਰਾ ਇਹਨਾਂ ਨੇ ਇੱਕ ਪਲਾਨ ਬਣਾ ਕੇ ਇਹਨਾਂ ਨੇ ਮੇਰੇ ਨਾਲ ਜੀ ਇਹ ਇੰਨਾ ਕੁਛ ਕੀਤਾ ਵਾ। ਮੈਂ ਬਹੁਤ ਟੈਨਸ਼ਨ 'ਚ ਆ।
ਯਾਨੀ ਕਿ ਹੁਣ ਪੁਲਿਸ ਵਾਲੇ ਤੁਹਾਡੀ ਮਦਦ ਕਰ ਰਹੇ ਕਿ ਨਹੀਂ ਕਰ ਰਹੇ ਕੁਛ?
ਨਹੀਂ ਸਰ, ਉਹ ਮੇਰੀ ਕੋਈ ਮਦਦ ਨਹੀਂ ਕਰ ਰਹੇ, ਉਲਟਾ ਉਹ ਉਹਨਾਂ ਦੀ ਮਦਦ ਕਰਦੇ ਆ। ਮੈਨੂੰ ਜਿਹੜੀ ਗੱਲਾਂ ਮੈਂ ਕੋਈ ਹੋਈ ਨਹੀਂ, ਮੈਂ ਕੀਤੀ ਨਹੀਂ, ਮੈਂ ਕਿਸੇ ਨੂੰ ਜਾਣਦੀ ਨਹੀਂ, ਉਹ 'ਤੇ ਨਜਾਇਜ਼ ਹੀ ਐਲੀਗੇਸ਼ਨ ਲਾ ਰਹੇ ਨੇ।